ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਰਫੈਕਸ਼ਨ ਦੀ ਇੱਕ ਐਗਜ਼ਾਮਪਲ ਬਣਨਾ ਆ। ਪਰਫੈਕਸ਼ਨ ਮਤਲਬ ਸਿੱਧ ਹੋਣਾ ਆ, ਇੱਕ ਉਦਾਹਰਣ ਬਣਨਾ ਸਿੱਧ ਹੋਣ ਦੀ, ਪਰਪੱਕ ਹੋਣ ਦੀ, ਕਿ ਇੱਕ ਮਸੀਹੀ ਜੀਵਨ ਜਿਹੜਾ ਆ ਉਹ ਕਿਵੇਂ ਦਾ ਹੁੰਦਾ, ਮਸੀਹ ਵਿਅਕਤੀ ਕਿੱਦਾਂ ਦਾ ਹੁੰਦਾ ਹੈ। ਬਹੁਤ ਸਾਰੇ ਦੇਖੋ, ਬਹੁਤ ਸਾਰੇ ਲੋਕੀ ਆ, ਉਹਨਾਂ ਦੇ ਨਾਮ ਦੇ ਪਿੱਛੇ ਹੋ ਸਕਦਾ ਆ ਮਸੀਹ ਟਾਈਟਲ ਲਿਖਿਆ ਹੋਇਆ ਹੋਵੇ, ਹੋ ਸਕਦਾ ਉਹਨਾਂ ਦਾ ਨਾਮ ਰਿਪਰੈਜ਼ੈਂਟ ਹੀ ਇਦਾਂ ਕਰਦਾ ਹੋਵੇ ਕਿ ਸੁਣ ਕੇ ਤੁਹਾਨੂੰ ਲੱਗੇ ਕਿ ਹੀ is Christian ਜਾਂ ਕ੍ਰਿਸਚੀਅਨ ਫੈਮਿਲੀ ਨੂੰ ਬਿਲੋਂਗ ਕਰਦਾ ਆ, ਪਰ ਕੀ ਉਹਦਾ ਲਾਈਫ ਸਟਾਈਲ ਪਰਮੇਸ਼ਵਰ ਨੂੰ ਭਾਉਣ ਵਾਲਾ ਹੈਗਾ? ਤਾਂ ਅੱਜ ਤੋਂ ਲਾ ਕੇ ਆਪਣੇ ਮਨਾਂ ਦੇ ਅੰਦਰ ਇੱਕ ਵਿਚਾਰ ਪੈਦਾ ਕਰੋ ਕਿ ਮੈਂ ਮਸੀਹੀ ਜੀਵਨ ਦੀ ਇੱਕ ਉਦਾਹਰਣ ਬਣਨਾ ਆ, ਚੱਲਦੀ ਫਿਰਦੀ ਜਿੰਦਾ ਉਦਾਹਰਣ ਬਣਨਾ ਕਿ ਕੋਈ ਮੈਨੂੰ ਦੇਖ ਕੇ ਕਹੇ ਕਿ ਓ ਅੱਛਾ, ਮਸੀਹੀ ਜੀਵਨ ਇਦਾਂ ਦਾ ਹੁੰਦਾ ਆ, ਅੱਛਾ, ਪਵਿੱਤਰ ਬਾਈਬਲ ਇਦਾਂ ਦਾ ਜੀਵਨ ਜੀਣਾ ਸਿਖਾਉਂਦਾ ਆ, ਅਸੀਂ ਵੀ ਇਹਦੀ ਕਾਪੀ ਕਰਾਂਗੇ। ਅਸੀਂ ਉਹ ਐਗਜ਼ਾਮਪਲ ਬਣਨਾ ਆ। ਅੱਜ ਸਾਡੇ ਪ੍ਰਭੂ ਦਾ ਮਜ਼ਾਕ ਉਡਾਇਆ ਜਾਂਦਾ, ਪਰਮੇਸ਼ਵਰ ਦੇ ਦਿੱਤੇ ਹੋਏ ਵਚਨ ਦਾ ਮਜ਼ਾਕ ਉਡਾਇਆ ਜਾ ਰਿਹਾ, ਉਹਦੇ ਲਈ ਜ਼ਿੰਮੇਵਾਰ ਕੌਣ ਆ? ਅਸੀਂ ਲੋਕੀ। ਇੰਨੀਆਂ ਕੁ ਨੌਨਸੈਂਸ ਚੀਜ਼ਾਂ ਆ ਸਾਡੇ ਲੋਕਾਂ ਦੇ ਅੰਦਰ, ਸਾਡੇ ਅੰਦਰ, ਜਿਹੜੀਆਂ ਦੂਜਿਆਂ ਦੇ ਲਈ ਠੋਕਰ ਦਾ ਕਾਰਨ ਬਣਦੀਆਂ ਆ। ਅਰ ਤੁਹਾਨੂੰ ਪਤਾ ਵਚਨ 'ਚ ਕੀ ਲਿਖਿਆ? ਕਹਿੰਦਾ ਜਿਹੜਾ ਕਿਸੇ ਦੇ ਲਈ ਠੋਕਰ ਦਾ ਕਾਰਨ ਬਣਦਾ ਆ, ਉਹਦੇ ਗਲ ਵਿੱਚ ਭਾਰਾ ਪੱਥਰ ਪਾ ਕੇ ਉਹਨੂੰ ਡੂੰਘੇ ਪਾਣੀਆਂ 'ਚ ਸੁੱਟਿਆ ਜਾਵੇ, ਵੀ ਉਹ ਮੁੜ ਕੇ ਤਾਂ ਹੀ ਨਾ ਆ ਸਕੇ। ਇੰਨਾ ਸਖਤ ਉਸ ਇਨਸਾਨ ਨੂੰ ਦੇਖਿਆ ਜਾਂਦਾ, ਇੰਨੀ ਸਖਤ ਸਜ਼ਾ ਉਹਦੇ ਲਈ ਮਿਥੀ ਗਈ ਆ। ਤੇ ਤੁਸੀਂ ਸੋਚੋ ਕਿੱਦਾਂ ਪਰਮੇਸ਼ਵਰ ਨੂੰ ਪਸੰਦ ਆ ਸਕਦਾ ਕੋਈ ਇਨਸਾਨ ਜਿਹੜਾ ਦੂਜੇ ਦੇ ਲਈ ਠੋਕਰ ਦਾ ਕਾਰਨ ਬਣ ਰਿਹਾ ਆ।
ਅਸੀਂ ਸਤਸੰਗ ਆਉਂਦੇ ਆ, ਅਸੀਂ ਹੋਰ ਜਿਹੜੇ ਕਰਮਕਾਂਡ ਆ, ਜਿਹੜੇ ਧਰਮ ਨੂੰ ਦਰਸਾਉਂਦੇ, ਅਸੀਂ ਉਹ ਕਰਦੇ ਆ, ਪਰ ਕੋਈ ਸਾਡੇ ਘਰ ਦੇ ਅੱਗੋਂ ਦੀ ਲੰਘ ਰਿਹਾ ਆ ਤੇ ਉਹ ਸਾਡੇ ਘਰ ਦੇ ਵਿੱਚੋਂ ਆਵਾਜ਼ ਆ ਰਹੀ ਆ ਗਾਲੀ ਗਲੋਚ ਦੀ, ਆਵਾਜ਼ ਆ ਰਹੀ ਲੜਾਈ ਝਗੜਿਆਂ ਦੀ, ਕੀ ਇਹ ਠੋਕਰ ਲੱਗਣ ਦਾ ਕਾਰਨ ਨਹੀਂ? ਜੇ ਉਹ ਕਿਤੇ ਸਾਡੇ ਘਰ ਵਿੱਚ ਕੋਈ ਜਣਾ ਆ ਜਾਵੇ ਤੇ ਸਾਡੇ ਘਰ ਦੇ ਵਿੱਚ ਉਹਨੂੰ ਸ਼ਰਾਬ ਪਰੋਸੀ ਜਾਵੇ, ਕੋਈ ਹੋਰ ਇਹੋ ਜਿਹੀਆਂ ਚੀਜ਼ਾਂ ਉਹ ਸਾਡੇ ਘਰ ਦੇ ਵਿੱਚ ਦੇਖੇ ਜਿਹੜੀਆਂ ਇੱਕ ਪਰਮੇਸ਼ਵਰ ਨੂੰ ਮੰਨਣ ਵਾਲੇ ਵਿਅਕਤੀ ਦੇ ਜੀਵਨ ਵਿੱਚ ਸੋਭਾ ਨਹੀਂ ਦਿੰਦੀਆਂ, ਕੀ ਇਹ ਠੋਕਰ ਦਾ ਕਾਰਨ ਨਹੀਂ? ਉਹ ਲੋਕੀ ਜਿਹੜੇ ਪਰਮੇਸ਼ਵਰ ਨੂੰ ਮੰਨਦੇ ਆ, ਜੁਆਇੰਟ ਫੈਮਿਲੀ ਦੇ ਵਿੱਚ ਰਹਿੰਦੇ ਆ, ਕੋਈ ਉਹਨਾਂ ਦੇ ਘਰ ਵਿੱਚ ਆਵੇ ਤੇ ਨੂੰਹ ਸੱਸ ਦੇ ਖਿਲਾਫ ਵਿੱਚ ਬੋਲਣ ਡਈ ਹੋਵੇ, ਸੱਸ ਨੂੰਹ ਦੇ ਖਿਲਾਫ ਵਿੱਚ, ਦਰਾਣੀ ਜਠਾਣੀ ਦੀ ਤੂੰ ਤੂੰ ਮੈਂ ਮੈਂ ਚੱਲਦੀ ਹੋਵੇ, ਭਰਾਵਾਂ ਭਰਾਵਾਂ ਦੀ ਆਪਸ ਵਿੱਚ ਨਾ ਬਣਦੀ ਹੋਵੇ, ਕੀ ਇਹ ਠੋਕਰ ਦਾ ਕਾਰਨ ਨਹੀਂ? ਕੀ ਬਾਣੀ ਸਾਨੂੰ ਇਦਾਂ ਦਾ ਜੀਵਨ ਜੀਣਾ ਸਿਖਾਉਂਦੀ ਆ? ਪਰ ਬਾਣੀ ਤਾਂ ਸਾਨੂੰ ਬਹੁਤ ਹੀ ਜ਼ਿਆਦਾ ਸਰਲ ਤੇ ਬਹੁਤ ਜ਼ਿਆਦਾ ਸੋਹਣਾ ਜੀਵਨ ਸਿਖਾਉਂਦੀ ਆ। ਫਿਰ ਅਸੀਂ ਕਿਉਂ ਨਹੀਂ ਉਸ ਜੀਵਨ ਨੂੰ ਜੀ ਰਹੇ? ਸਾਨੂੰ ਲੱਗਦਾ ਆ ਇਹ ਸਭ ਚੀਜ਼ਾਂ ਦੁਨਿਆਵੀ ਆ। ਨੂੰਹ ਸੱਸ ਦਾ ਰਿਸ਼ਤਾ ਦੁਨਿਆਵੀ ਰਿਸ਼ਤਾ ਆ, ਦਰਾਣੀ ਜਠਾਣੀ ਦਾ ਰਿਸ਼ਤਾ ਦੁਨਿਆਵੀ ਰਿਸ਼ਤਾ, ਇਹਨਾਂ 'ਚ ਜਿਵੇਂ ਮਰਜ਼ੀ ਚੱਲੋ, ਤੁਸੀਂ ਆਤਮਿਕ ਹੋਣੇ ਚਾਹੀਦੇ ਆ, ਤੁਸੀਂ ਸ਼ਾਊਟ ਕਰਕੇ ਪ੍ਰੇਅਰ ਕਰਨੀ ਆ, ਤੁਸੀਂ ਲਾਊਡ ਸਪੀਕਰ ਲਾ ਕੇ ਵਰਸ਼ਿਪ ਸੁਣਨੀ ਆ, ਤੁਸੀਂ ਤਾੜੀਆਂ ਮਾਰਨੀਆਂ, ਤੁਸੀਂ ਨੱਚਣਾ, ਤੁਸੀਂ ਡਿੱਗਣਾ, ਤੁਸੀਂ ਝੂਮਣਾ, ਇਹ ਸਭ ਚੀਜ਼ਾਂ ਤੁਹਾਨੂੰ ਲੱਗਦਾ ਕਿ these are spiritual things, ਕਿ ਇਹ ਸਭ ਆਤਮਿਕ ਚੀਜ਼ਾਂ ਆ, ਪਰ ਬਾਕੀ ਸਾਰੀਆਂ ਜਿਹੜੀਆਂ ਆ ਉਹ ਤਾਂ ਦੁਨਿਆਵੀ ਆ। ਪਰ ਇਹ ਗਲਤ ਸੋਚ ਆ। ਉਹ ਵੀ ਆਤਮਿਕ ਆ। ਪਤੀ ਪਤਨੀ ਦਾ ਰਿਸ਼ਤਾ ਦੁਨਿਆਵੀ ਰਿਸ਼ਤਾ ਨਹੀਂ ਆ, ਆਤਮਾ ਦੀ ਸਾਂਝ ਵਾਲਾ ਆ। ਵਚਨ 'ਚ ਲਿਖਿਆ ਉਹ ਹੁਣ ਇੱਕ ਹੋ ਗਏ ਆ, ਇੱਕ ਮਨ ਇੱਕ ਆਤਮਾ। ਤੇ ਜਦੋਂ ਪਤੀ ਪਤਨੀ ਦਾ ਰਿਸ਼ਤਾ ਆਤਮਿਕ ਹੋ ਗਿਆ ਤੇ ਪਤੀ ਦੇ ਨਾਲ ਰਿਲੇਟਡ ਸਾਰੇ ਰਿਸ਼ਤੇ ਤੇ ਪਤਨੀ ਦੇ ਨਾਲ ਰਿਲੇਟਡ ਸਾਰੇ ਰਿਸ਼ਤੇ ਤੇ ਉਹਨਾਂ ਦੇ ਪ੍ਰਤੀ ਜਿਹੜੇ ਫਰਜ਼ ਉਹ ਕਿੱਦਾਂ ਦੁਨਿਆਵੀ ਹੋ ਸਕਦੇ ਆ? ਔਰ ਜਿਹੜਾ ਵਿਅਕਤੀ ਦੁਨੀਆ ਦੇ ਵਿੱਚ ਸਹੀ ਨਹੀਂ ਨਾ ਚੱਲ ਸਕਦਾ, ਉਹ ਆਤਮਾ ਵਿੱਚ ਵੀ ਸਹੀ ਨਹੀਂ ਚੱਲ ਸਕਦਾ। ਕਿਉਂਕਿ ਵਚਨ 'ਚ ਲਿਖਿਆ, ਤੂੰ ਆਪਣੇ ਭਰਾ ਨੂੰ ਜਿਹਨੂੰ ਦੇਖਦਾ ਉਹਦੇ ਨਾਲ ਤਾਂ ਪਿਆਰ ਨਾਲ ਰਹਿੰਦਾ ਨਹੀਂ, ਤਾਂ ਮੈਨੂੰ ਤਾਂ ਤੂੰ ਕਦੀ ਦੇਖਿਆ ਹੀ ਨਹੀਂ, ਤਾਂ ਮੇਰੇ ਨਾਲ ਕਿਵੇਂ ਪਿਆਰ ਕਰੇਗਾ? ਤਾਂ ਜਿਹੜਾ ਵਿਅਕਤੀ ਦੁਨੀਆ ਦੇ ਵਿੱਚ ਜੋ ਚੀਜ਼ਾਂ ਸਾਨੂੰ ਨਜ਼ਰ ਆਉਂਦੀਆਂ ਆ, ਜਿਹੜਾ ਉਹਨਾਂ ਨੂੰ ਮੈਨੇਜ ਨਹੀਂ ਕਰ ਸਕਦਾ, ਉਹ ਸਪਿਰਚੁਅਲ ਰੈਲਮ ਦੀਆਂ ਚੀਜ਼ਾਂ ਨੂੰ ਕਿਵੇਂ ਮੈਨੇਜ ਕਰੂਗਾ?
ਦੁਨੀਆ ਦੇ ਵਿੱਚ ਰਹਿ ਕੇ ਕਿਹੜੀਆਂ ਚੀਜ਼ਾਂ ਤੋਂ ਅਸੀਂ ਦੂਰ ਰਹਿਣਾ, ਕਿਹੜੀਆਂ ਚੀਜ਼ਾਂ ਦੇ ਨੇੜੇ ਜਾਣਾ, ਅਗਰ ਅਸੀਂ ਉਹ ਕਰਨ ਵਿੱਚ ਕਾਮਯਾਬ ਨਾ ਹੋਏ ਤਾਂ ਆਤਮਿਕ ਚੀਜ਼ਾਂ ਦੇ ਵਿੱਚ ਕਿਹੜੀਆਂ ਤੋਂ ਦੂਰ ਜਾਣਾ, ਕਿਹੜੀਆਂ ਦੇ ਨੇੜੇ ਜਾਣਾ, ਕਦੀ ਵੀ ਉਹ ਵਿਅਕਤੀ ਕੋਈ ਸਫਲ ਹੋ ਹੀ ਨਹੀਂ ਸਕਦਾ। ਸਭ ਤੋਂ ਪਹਿਲਾਂ ਅਸੀਂ ਆਪਣੇ ਆਲੇ ਦੁਆਲੇ ਨੂੰ ਜਿਹੜਾ ਨਜ਼ਰ ਆਉਂਦਾ, ਪਹਿਲਾਂ ਅਸੀਂ ਉਹਨੂੰ ਕਲੀਨ ਕਰਨਾ ਆ। ਜਦੋਂ ਅਸੀਂ ਸਾਡੇ ਆਲੇ ਦੁਆਲੇ ਨਜ਼ਰ ਆਉਣ ਵਾਲੇ ਥਾਂ ਨੂੰ ਸਾਫ਼ ਕਰਾਂਗੇ, ਫਿਰ ਅਸੀਂ ਆਪਣੇ ਅੰਦਰ ਵੀ ਸਫਾਈ ਕਰ ਸਕਾਂਗੇ। ਤੇ ਜਿਹੜਾ ਵਿਅਕਤੀ, ਤੁਸੀਂ ਨਾ ਕੁਛ ਲੋਕਾਂ ਨੂੰ ਦੇਖਿਆ ਹੋਊਗਾ, ਘਰ ਘਰ ਕੀ ਕਹਾਣੀ ਹੈ, ਬਹੁਤ ਸਾਰੇ ਲੋਕੀ ਆ, ਉਹਨਾਂ ਦੀ ਨਾ ਕਬਰਡ ਮੈਨੇਜ ਨਹੀਂ ਹੁੰਦੀ, ਅਲਮਾਰੀ, ਉਹਦੇ ਵਿੱਚ ਉਹਨਾਂ ਨੇ ਐਡੇ ਬੁਰੀ ਤਰ੍ਹਾਂ ਕੱਪੜੇ ਰੱਖੇ ਹੁੰਦੇ ਨਾ। ਹਾਜ਼ਰੀ ਲਵਾਉਣੀ ਚਾਹੁੰਦਾ, ਕਿੰਨਿਆਂ ਨੇ ਦੇਖੀਆਂ ਇਦਾਂ ਦੀਆਂ ਅਲਮਾਰੀਆਂ? ਭੈਣਾਂ ਦੇ ਜ਼ਿਆਦੇ ਹੱਥ ਖੜੇ ਆ, ਮਤਲਬ ਇਹਦਾ ਮਤਲਬ ਭਰਾ ਅਲਮਾਰੀਆਂ ਸਹੀ ਨਹੀਂ ਰੱਖਦੇ, ਹਨਾ? ਓਕੇ। ਜਿਹੜਾ ਵਿਅਕਤੀ, ਮੈਂ ਇਦਾਂ ਸੋਚਦੀ ਕਿ ਜਿਹੜਾ ਵਿਅਕਤੀ ਆਪਣੀ ਕਬਰਡ ਨੂੰ ਕਲੀਨ ਨਹੀਂ ਨਾ ਰੱਖ ਸਕਦਾ, ਮੈਨੇਜ ਨਹੀਂ ਕਰ ਸਕਦਾ, ਉਹ ਆਪਣੀ ਜ਼ਿੰਦਗੀ ਨੂੰ ਕਿੱਦਾਂ ਮੈਨੇਜ ਕਰ ਸਕਦਾ ਹੈ? ਇੱਕ 6 ਬਾਏ 4 ਦੇ ਏਰੀਏ ਨੂੰ ਮੈਨੇਜ ਨਹੀਂ ਕਰ ਸਕਦਾ ਤੇ ਉਹ ਸੋਚਦਾ ਕਿ ਮੇਰੀ ਜ਼ਿੰਦਗੀ 'ਚ ਹਰ ਚੀਜ਼ ਜਿਹੜੀ ਆ ਨਾ, ਉਹ ਬਿਲਕੁਲ ਸਹੀ ਸਥਾਨ ਤੇ ਹੋਣੀ ਚਾਹੀਦੀ ਹੈ। ਮੇਰੇ ਨਿਆਣੇ ਸਹੀ ਸਥਾਨ ਤੇ, ਮੇਰੀ ਘਰ ਵਾਲੀ, ਮੇਰਾ ਘਰ ਵਾਲਾ, ਭੈਣ ਭਰਾ, ਚੀਜ਼ਾਂ, ਬਿਜ਼ਨਸ, ਐਵਰੀਥਿੰਗ, ਸਭ ਕੁਝ ਐਨ ਜਗ੍ਹਾ ਤੇ ਸਹੀ ਹੋਣਾ ਚਾਹੀਦਾ ਆ। ਤੇ ਤੋਂ 6 ਬਾਏ 4 ਤਾਂ ਸਹੀ ਕਰ ਨਹੀਂ ਹੋਇਆ ਤੇ ਹੋਰ ਕੀ ਸਹੀ ਕਰਨਾ? ਜਿੱਦਣ ਅਸੀਂ ਥੋੜੇ ਨੂੰ ਮੈਨੇਜ ਕਰਨਾ ਸਿੱਖ ਲਿਆ, ਅਸੀਂ ਬਹੁਤੇ ਨੂੰ ਵੀ ਮੈਨੇਜ ਕਰਨਾ ਸਿੱਖ ਲਵਾਂਗੇ। ਪਰ ਜੇ ਸਾਨੂੰ ਥੋੜਾ ਜਿਹਾ ਮੈਨੇਜ ਕਰਨਾ ਨਹੀਂ ਆਇਆ, ਬਹੁਤਾ ਵੀ ਨਹੀਂ ਆਉਣਾ। ਔਰ ਵਚਨ ਦੇ ਵਿੱਚ ਕੀ ਲਿਖਿਆ? ਜਿਹੜਾ ਥੋੜੇ ਵਿੱਚ ਵਫਾਦਾਰ ਆ, ਉਹ ਬਹੁਤੇ ਵਿੱਚ ਵੀ ਆ, ਤੇ ਜਿਹੜਾ ਥੋੜੇ ਵਿੱਚ ਵਫਾਦਾਰ ਨਹੀਂ ਆ, ਉਹ ਬਹੁਤੇ ਵਿੱਚ ਵੀ ਨਹੀਂ ਆ। ਤੁਸੀਂ ਆਪਣੇ ਬੱਚੇ ਨੂੰ 100 ਰੁਪਇਆ ਦਿੱਤਾ ਕਿ ਮੈਨੂੰ ਇਹਦਾ ਸਹੀ ਇਸਤੇਮਾਲ ਕਰਕੇ ਦਿਖਾ। ਜੇ ਉਹ 100 ਰੁਪਏ ਦਾ ਸਹੀ ਇਸਤੇਮਾਲ ਕਰਕੇ ਪ੍ਰੂਵ ਕਰ ਦਿੰਦਾ ਹੈ ਕਿ ਉਹਨੂੰ 100 ਰੁਪਏ ਦਾ ਸਹੀ ਇਸਤੇਮਾਲ ਕਰਨਾ ਆਇਆ, ਮੈਨੂੰ ਲੱਗਦਾ ਕਿ ਤੁਸੀਂ ਉਹਨੂੰ 150, 200 ਦਿਓਗੇ। ਪਰ ਜੇ ਉਹ 100 ਜਿਹੜਾ ਆ ਜਾਂ ਗਵਾ ਕੇ ਆ ਗਿਆ ਜਾਂ ਉਹਨੂੰ ਗਲਤ ਯੂਜ਼ ਕਰਕੇ ਆ ਗਿਆ, ਕੀ ਤੁਸੀਂ ਉਹਨੂੰ ਦੁਬਾਰਾ ਪੈਸੇ ਦਿਓਗੇ? ਨਹੀਂ ਦਿਓਗੇ। ਇਦਾਂ ਹੀ ਸਾਡੇ ਜੀਵਨ ਵਿੱਚ ਥੋੜੇ ਥੋੜੇ ਗੁਣ ਸਾਰਿਆਂ ਨੂੰ ਦਿੱਤੇ ਗਏ ਆ।
ਜੇਕਰ ਅਸੀਂ ਪਰਮੇਸ਼ਵਰ ਦੇ ਦਿੱਤੇ ਹੋਏ ਗੁਣਾਂ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰਾਂਗੇ, ਉਹ ਸਾਡੇ ਜੀਵਨ ਦੇ ਵਿੱਚ ਗੁਣਾਂ ਨੂੰ ਵਧਾਏਗਾ। ਪਰਮੇਸ਼ਵਰ ਦੀਆਂ ਦਿੱਤੀਆਂ ਹੋਈਆਂ ਕਾਬਲੀਅਤਾਂ ਜਿਹੜੀਆਂ ਸਾਡੇ ਅੰਦਰ ਪਾਈਆਂ ਆ, ਅਗਰ ਅਸੀਂ ਉਹਨਾਂ ਕਾਬਲੀਅਤ ਦਾ ਸਹੀ ਇਸਤੇਮਾਲ ਕਰਾਂਗੇ, ਪਰਮੇਸ਼ਵਰ ਸਾਨੂੰ ਬਲੈਸ ਕਰਨਗੇ, ਹੋਰ ਵਧਾਉਣਗੇ। ਈਵਨ then ਧਨ ਦੌਲਤ ਵਿੱਚ, ਕਿਉਂਕਿ ਵਚਨ 'ਚ ਲਿਖਿਆ ਧਨ ਕਮਾਉਣ ਦਾ ਬਲ ਵੀ ਪਰਮੇਸ਼ਵਰ ਹੀ ਦਿੰਦਾ ਆ। ਤਾਂ ਅਗਰ ਅਸੀਂ ਉਸ ਧਨ ਨੂੰ ਜੋ ਪਹਿਲਾਂ ਸਾਨੂੰ ਮਿਲਿਆ ਆ, ਅਸੀਂ ਉਹਨੂੰ ਸਹੀ ਤਰ੍ਹਾਂ ਇਸਤੇਮਾਲ ਕਰਾਂਗੇ, ਤਾਂ ਪਰਮੇਸ਼ਵਰ ਸਾਡੇ ਬਿਜ਼ਨਸ ਨੂੰ ਹੋਰ ਵਧਾਉਣਗੇ, ਸਾਡੇ ਜੋ ਵੀ ਚੀਜ਼ਾਂ ਸਾਨੂੰ ਚਾਹੀਦੀਆਂ ਜ਼ਿੰਦਗੀ 'ਚ ਉਹ ਹੋਰ ਵਧਣਗੀਆਂ। ਪਰ ਜੇ ਕਿਸੇ ਨੇ ਹੱਟੀ ਪਾਈ ਆ, ਛੋਟੀ ਦੁਕਾਨ ਖੋਲ੍ਹੀ ਆ, ਉਹਨੇ 10 ਕਮਾਏ, 10 ਦੀਆਂ ਬੀੜੀਆਂ ਲਾ ਲਈਆਂ, 20 ਕਮਾਏ, ਪਊਆ ਲਿਆ ਕੇ ਪੀ ਲਿਆ, 50 ਕਮਾਏ, ਜਾ ਕੇ ਲਾਟਰੀ ਪਾ ਆਇਆ, 100 ਆਇਆ, ਜੂਆ ਖੇਡ ਲਿਆ, ਜਾਂ ਇਸੇ ਤਰ੍ਹਾਂ ਹੀ ਭੈਣਾਂ ਵੀ ਕਈ ਤਰੀਕੇ ਨਾਲ ਉਹਨਾਂ ਦਾ ਗਲਤ ਇਸਤੇਮਾਲ ਕਰਦੀਆਂ ਆ। ਤਾਂ ਕਿਵੇਂ ਤੁਸੀਂ ਆਸ ਕਰਦੇ ਹੋ ਕਿ ਤੁਸੀਂ ਕਹਿ ਰਹੇ ਹੋ ਸਾਡੇ ਬਿਜ਼ਨਸ ਨੂੰ ਹੋਰ ਵਧਾ, ਕਿਉਂਕਿ ਤੁਸੀਂ ਤਾਂ ਉਹਦਾ ਰਾਈਟ ਯੂਜ਼ ਕਰ ਹੀ ਨਹੀਂ ਰਹੇ। ਪਰ ਅਗਰ ਤੁਸੀਂ ਜੋ ਪਰਮੇਸ਼ਵਰ ਤੁਹਾਨੂੰ ਦੇ ਰਹੇ ਆ, ਜਦੋਂ ਤੁਸੀਂ ਉਹਦਾ ਰਾਈਟ ਯੂਜ਼ ਕਰਨਾ ਸ਼ੁਰੂ ਕਰ ਦੋਗੇ, ਪਰਮੇਸ਼ਵਰ ਤੁਹਾਨੂੰ ਹੋਰ ਬਲੈਸ ਕਰਨਗੇ। ਔਰ ਵਚਨ 'ਚ ਲਿਖਿਆ, ਜਿਹੜਾ ਸਹੀ ਇਸਤੇਮਾਲ ਨਹੀਂ ਕਰਦਾ, ਜੋ ਦਿੱਤਾ ਆ ਉਹ ਵੀ ਵਾਪਸ ਲੈ ਲਿਆ ਜਾਊਗਾ। ਸੋ ਇਹ ਸਭ ਚੀਜ਼ਾਂ ਆਲਰੇਡੀ ਵਚਨ ਦੇ ਵਿੱਚ ਲਿਖੀਆਂ ਹੋਈਆਂ ਆ। ਔਰ ਅੱਜ ਦਾ ਸਾਡਾ ਮੇਨ ਵਿਸ਼ਾ ਹੀ ਇਹ ਆ ਕਿ ਇੱਕ ਮਸੀਹੀ ਵਿਅਕਤੀ ਦਾ ਜੀਵਨ ਜਿਹੜਾ ਆ ਉਹ ਕਿੱਦਾਂ ਦਾ ਹੋਣਾ ਚਾਹੀਦਾ ਆ। ਤਾਂ ਜਿੰਨੀਆਂ ਵੀ ਗੱਲਾਂ ਆਪਾਂ ਪਹਿਲਾਂ ਕੀਤੀਆਂ ਨਾ, ਉਹ ਇੱਕ ਮਸੀਹੀ ਜੀਵਨ ਸ਼ੈਲੀ ਦਾ ਹਿੱਸਾ ਆ। ਅਸੀਂ ਲੋਕੀ ਮਸੀਹ ਦੇ ਫਾਲੋਅਰਸ ਅਖਵਾਉਂਦੇ ਆ, ਮਸੀਹ ਦੇ ਚੇਲੇ ਅਖਵਾਉਂਦੇ ਆ, ਭਾਵ ਪ੍ਰਭੂ ਯਿਸੂ ਮਸੀਹ ਨੂੰ ਮੰਨਣ ਵਾਲੇ। ਕੀ ਵਾਕਿਆ ਆਪਾਂ ਉਹਨੂੰ ਮੰਨਦੇ ਆ? ਯਿਸੂ ਮਸੀਹ ਨੂੰ ਮੰਨਣਾ ਯਿਸੂ ਯਿਸੂ ਕਰਨਾ ਨਹੀਂ ਆ। ਯਿਸੂ ਮਸੀਹ ਨੂੰ ਮੰਨਣਾ ਗਲ ਵਿੱਚ ਕ੍ਰਾਸ ਪਾ ਲੈਣਾ, ਕੰਧਾਂ ਉੱਤੇ ਯਿਸੂ ਮਸੀਹ ਦੀਆਂ ਫੋਟੋਆਂ ਚੇਪ ਦੇਣਾ ਨਹੀਂ ਆ। ਯਿਸੂ ਮਸੀਹ ਨੂੰ ਮੰਨਣਾ ਆ ਜੋ ਸਿੱਖਿਆ ਪ੍ਰਭੂ ਯਿਸੂ ਮਸੀਹ ਜੀ ਵੱਲੋਂ ਸਾਡੇ ਲਈ ਦਿੱਤੀ ਗਈ, ਉਸ ਸਿੱਖਿਆ ਉੱਤੇ ਅਮਲ ਕਰਨਾ, ਉਸ ਸਿੱਖਿਆ ਨੂੰ ਆਪਣੇ ਜੀਵਨ ਦੇ ਵਿੱਚ ਢਾਲਣਾ। ਅਗਰ ਅਸੀਂ ਉਸ ਸਿੱਖਿਆ ਨੂੰ ਆਪਣੇ ਜੀਵਨ ਦੇ ਵਿੱਚ ਢਾਲ ਲਿਆ, then we can say ਕਿ ਹਾਂ, yes, we are follower of Christ. ਤਾਂ ਅਸੀਂ ਕਹਿ ਸਕਦੇ ਹਾਂ, ਆਹੋ, ਅਸੀਂ ਯਿਸੂ ਮਸੀਹ ਦੇ ਚੇਲੇ ਹਾਂ।
ਪਰ ਜੇ ਅਸੀਂ ਸਿੱਖਿਆ ਨੂੰ ਫੋਲੋ ਨਹੀਂ ਕਰ ਰਹੇ, ਫਿਰ ਆਪਾਂ ਮੇਲਾ ਦੇਖਣ ਆਉਂਦੇ ਆ। ਫਿਰ ਮੇਲੇ ਤੋਂ ਬਿਨਾ ਇਸ ਤੋਂ ਵੱਧ ਕੁਛ ਨਹੀਂ ਹੈ। ਤੇ ਸੱਚ ਪੁੱਛੋ ਤੇ ਇੱਥੇ 45% ਤੋਂ ਜ਼ਿਆਦਾ ਲੋਕੀ ਮੇਲਾ ਦੇਖਣ ਵਾਸਤੇ ਆਏ ਆ, ਕਿਉਂਕਿ ਉਹਨਾਂ ਨੂੰ ਕੋਈ ਸਮੇਂ ਦੀ ਸਾਰ ਨਹੀਂ ਕਿ ਅਸੀਂ ਸਮੇਂ ਸਿਰ ਪਹੁੰਚਣਾ ਆ। ਉਹਨਾਂ ਦੇ ਦਿਲ ਦੇ ਅੰਦਰ ਪਰਮੇਸ਼ਵਰ ਦਾ ਕੋਈ ਆਨਰ ਨਹੀਂ ਕਿ ਕਿਸ ਤਰੀਕੇ ਦੇ ਨਾਲ ਉਹਦੀ ਹਜ਼ੂਰੀ ਦੇ ਵਿੱਚ ਸਾਨੂੰ ਪਹੁੰਚਣਾ ਚਾਹੀਦਾ, ਕਿਵੇਂ ਅਸੀਂ ਅਦਬ ਦੇਣਾ ਆ, ਕਿਵੇਂ ਮਹਿਮਾ ਦੇਣੀ ਆ ਅਸੀਂ ਪਰਮੇਸ਼ਵਰ ਨੂੰ। ਤੇ ਫਿਰ ਉਹ ਬਰਕਤ ਕਿਵੇਂ ਲੈ ਸਕਣਗੇ? ਬਰਕਤ ਨਹੀਂ ਮਿਲ ਰਹੀ ਇਸ ਲਈ ਕੋਈ ਪਾਦਰੀ ਜ਼ਿੰਮੇਵਾਰ ਨਹੀਂ ਆ। ਬਰਕਤ ਨਹੀਂ ਮਿਲ ਰਹੀ ਇਸ ਲਈ ਕੋਈ ਚਰਚ ਜ਼ਿੰਮੇਵਾਰ ਨਹੀਂ ਆ। ਬਰਕਤ ਤੁਹਾਨੂੰ ਨਹੀਂ ਮਿਲ ਰਹੀ ਇਸ ਲਈ ਤੁਸੀਂ ਜ਼ਿੰਮੇਵਾਰ ਹੋ, ਕਿਉਂਕਿ ਤੁਹਾਨੂੰ ਬਰਕਤ ਲੈਣੀ ਨਹੀਂ ਆ ਰਹੀ। ਬਰਕਤ ਤਾਂ ਤੁਹਾਡੇ ਚਾਰ ਚੁਫੇਰੇ ਗੇੜੇ ਮਾਰ ਰਹੀ ਆ, ਤੁਹਾਡੀ ਆਬੋ ਹਵਾ 'ਚ ਬਰਕਤ ਘੁਲੀ ਪਈ ਆ, ਪਰ ਠਹਿਰਨੀ ਉਦੋਂ ਆ, ਮਿਲਣੀ ਉਦੋਂ ਆ ਜਦੋਂ ਤੁਸੀਂ ਪ੍ਰੂਵ ਕਰ ਦਿਓਗੇ ਕਿ ਹਾਂ, ਮੈਂ ਇਸ ਕਾਬਿਲ ਬਣ ਗਿਆ ਕਿ ਇਹ ਚੀਜ਼ ਮੈਨੂੰ ਮਿਲੇ। ਸੋ ਮੇਰੀ ਹੱਥ ਜੋੜ ਕੇ ਖੋਜੇਵਾਲ ਚਰਚ ਦੀ ਕਲੀਸਿਆ ਨੂੰ ਬੇਨਤੀ ਆ, ਕਿਉਂਕਿ ਹਰ ਜਗ੍ਹਾ ਦੀ ਡਾਕਟਰੀਨ ਵੱਖਰੀ ਹੁੰਦੀ ਆ, ਪਰ ਖੋਜੇਵਾਲ ਚਰਚ ਦੀ ਕਲੀਸਿਆ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਆ, ਉਸ ਜੀਵਨ ਸ਼ੈਲੀ ਨੂੰ ਫੋਲੋ ਕਰੋ ਜਿਹੜੀ ਜੀਵਨ ਸ਼ੈਲੀ ਸਾਨੂੰ ਵਚਨ ਜੀਣਾ ਸਿਖਾਉਂਦਾ ਹੈ। ਜਿਹੋ ਜਿਹਾ ਜੀਵਨ ਜੀਣ ਦੇ ਲਈ ਪਵਿੱਤਰ ਬਾਈਬਲ ਵਿੱਚ ਸਾਨੂੰ ਸਿੱਖਿਆ ਦਿੱਤੀ ਗਈ ਆ, ਉਸ ਜੀਵਨ ਨੂੰ ਜੀਓ। ਜਦੋਂ ਤੁਸੀਂ ਉਸ ਜੀਵਨ ਨੂੰ ਜੀਓਗੇ, ਤੁਹਾਡਾ ਜੀਵਨ ਪ੍ਰੇਮ ਨਾਲ, ਆਨੰਦ ਨਾਲ, ਸ਼ਾਂਤੀ ਦੇ ਨਾਲ ਭਰ ਜਾਏਗਾ। ਬੁਰੀਆਂ ਆਦਤਾਂ ਆਪਣੇ ਆਪ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ, ਦੁੱਖ ਆਪਣੇ ਆਪ ਕੱਟੇ ਜਾਣਗੇ, ਬਿਮਾਰੀਆਂ ਆਪਣੇ ਆਪ ਤੁਹਾਨੂੰ ਛੱਡ ਕੇ ਚਲੇ ਜਾਣਗੀਆਂ। ਬਸ ਤੁਸੀਂ ਉਸ ਜੀਵਨ ਜੀਣ ਦੀ ਕੋਸ਼ਿਸ਼ ਕਰੋ ਜਿਹੜਾ ਜੀਵਨ ਸਾਨੂੰ ਦੱਸਿਆ ਗਿਆ ਆ ਕਿ ਸਾਡਾ ਜੀਵਨ ਹੋਣਾ ਕਿਵੇਂ ਦਾ ਚਾਹੀਦਾ।